ਇੱਕ ਐਕਸ਼ਨ ਚੱਲ ਰਿਹਾ, ਉਹਦੇ ਤਹਿਤ ਬਠਿੰਡਾ 'ਚ ਵੀ ਰੋਜ਼ ਹੀ ਅਸੀਂ ਆਪਣੇ ਪ੍ਰਾਇਓਰਿਟੀ ਤੇ ਇਸੇ ਕੰਮ ਤੇ ਲੱਗੇ ਹੋਏ ਹਾਂ ਤੇ ਅੱਜ ਵੀ ਅਸੀਂ ਡੀਆਈਜੀ ਸਰ ਦੀ ਸੁਪਰਵਿਜ਼ਨ ਹੇਠ ਬਠਿੰਡਾ ਪੁਲਿਸ ਦੇ ਮੇਰੇ ਨਾਲ ਦੋ ਐਸਪੀਜ਼, ਚਾਰ ਡੀਐਸਪੀਜ਼, ਲੋਕਲ ਹਲਕੇ ਭੁੱਚੋ ਸਬ ਡਿਵੀਜ਼ਨ ਦੇ ਐਸਐਚਓ, ਸੀਆਈਏ ਇੰਚਾਰਜ ਸਾਡੇ ਨਾਲ ਹਰ ਰਾਏਪੁਰ ਆਏ। ਇੱਥੇ ਸਾਨੂੰ ਪਹਿਲਾਂ ਵੀ ਕਈ ਵਾਰੀ ਡਰੱਗਸ ਦੇ ਰਿਲੇਟਡ ਸ਼ਿਕਾਇਤਾਂ ਆਉਂਦੀ ਰਹਿੰਦੀਆਂ ਤੇ ਸਾਡਾ ਕੰਟੀਨਿਊਡ ਐਕਸ਼ਨ ਵੀ ਰਹਿੰਦਾ ਹੈ। ਤੇ ਅੱਜ ਅਸੀਂ ਲੋਕਲ ਪਿੰਡ ਦੇ ਲੋਕਾਂ ਤੋਂ ਵੀ ਅ, ਗੱਲਬਾਤ ਕੀਤੀ ਤੇ ਉਹਨਾਂ ਨੂੰ ਅਪੀਲ ਕੀਤੀ ਕਿ ਜਿਹੜੇ ਵੀ ਤੁਹਾਡੇ ਜਿਹੜੇ ਕੰਜ਼ਿਊਮ ਕਰਦੇ ਆ ਨਸ਼ਾ, ਜਿਹੜਾ ਛੱਡਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਵੀ ਡਰੱਗ ਡੀ ਐਡਿਕਸ਼ਨ ਸੈਂਟਰਸ 'ਚ ਲੈ ਕੇ ਜਾ ਸਕਦੇ ਹਾਂ। ਤੇ ਨਾਲ ਨਾਲ ਸਾਡੀ ਕੁਝ ਰਿਕਵਰੀਜ਼ ਵੀ ਹੋਈਆਂ, ਜਿਹਦੇ ਤੇ ਅਸੀਂ ਐਜ਼ ਪਰ ਲਾਅ ਐਕਸ਼ਨ ਲਵਾਂਗੇ। ਔਰ ਅ, ਇਹ ਜਿਹੜੇ ਕਾਰਡਨ ਐਂਡ ਸਰਚ ਆਪਰੇਸ਼ਨਸ ਹੁੰਦੇ, ਇਹ ਸਾਡਾ ਇਹੀ ਮਕਸਦ ਹੈ ਤੇ ਜਿਹੜੇ ਡਰੱਗ ਦੇ ਹੌਟਸਪੌਟਸ ਅਸੀਂ ਆਇਡੈਂਟੀਫਾਈ ਕੀਤੇ ਹੁੰਦੇ, ਉਹਦੇ ਤੇ ਅਸੀਂ ਇਸ ਤਰ੍ਹਾਂ ਦੇ ਆਪਰੇਸ਼ਨਸ ਕਰਦੇ ਸੋ that ਅਸੀਂ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਮੌਕੇ ਤੇ ਫੜ ਕੇ ਉਹਨਾਂ ਤੇ ਐਜ਼ ਪਰ ਲਾਅ ਐਕਸ਼ਨ ਲਈਏ।
ਅੱਜ ਕੋਈ ਰਿਕਵਰੀ ਹੋਈ ਹੈ ਮੈਮ?
ਹਾਂਜੀ, ਸਾਡੀ ਇੱਥੇ ਕਾਸੋ 'ਚ ਰਿਕਵਰੀ ਹੋਈ ਹੈ, ਉਹਦੇ ਤੇ ਅਸੀਂ ਹੁਣ ਐਫ ਆਈ ਆਰ ਲੌਂਚ ਕਰਾਂਗੇ।
ਨਹੀਂ, ਕਿੰਨੀ ਕੁ ਮਾਤਰਾ ਦੇ, ਥੋੜੀ ਮਾਤਰਾ ਕਿ ਕਿੰਨੀ ਜ਼ਿਆਦਾ?
ਨਾਨ ਕਮਰਸ਼ੀਅਲ ਹੈ ਜੀ, ਬਟ ਹੁਣ ਵੈਰੀਫਾਈ ਕਰਦੇ ਅੱਗੇ।
ਜਿਹੜੇ ਹੁਣ ਜਿਹੜੇ ਤੁਸੀਂ ਫੜੇ ਹੈ, ਮਤਲਬ ਕਿ ਪਹਿਲਾਂ ਵੀ ਧੰਦੇ 'ਚ ਇਸ 'ਚ ਜੁੜੇ ਹੋਏ ਸੀ ਕਿ
ਇਹ ਜੀ ਹਲੇ ਵੈਰੀਫਾਈ ਕਰਨਾ ਪਏਗਾ, ਕਿਉਂਕਿ ਪ੍ਰੀਲਿਮਿਨਰੀ ਤੇ ਹਲੇ ਜੋ ਬੰਦੇ ਫੜੇ ਗਏ ਉਹਨਾਂ ਨੂੰ ਲੈ ਕੇ ਜਾ ਰਹੇ।
ਕੋਈ ਲੇਡੀ ਕੇ ਵੀ ਹੈ ਕਿ ਜੈਂਟਸ ਹੀ ਸਾਰੇ?
ਫਿਲਹਾਲ ਜੈਂਟਸ ਹੈ ਜੀ।
Okay.
Thank you.